ਸਿਰਸਾ ਸਾਹਿਬ ਦੀ ਕਿਵੇਂ ਸਿਹਤ ਤੇ ਕਿੱਦਾਂ ਦੇ ਹਾਲਾਤ ਲੱਗ ਰਹੇ ਜੀ ਉਹਨਾਂ ਦੇ?
ਕੱਲ੍ਹ ਜੀ ਸਾਡੇ ਇਸ ਤਰ੍ਹਾਂ ਸੀਗਾ ਕਿ ਕੱਲ੍ਹ ਸਿਰਸਾ ਸਾਹਿਬ ਜਦੋਂ ਵੀਹ ਤੇ ਇੱਕੀ ਦੀ ਰਾਤ ਨੂੰ ਇੱਥੇ ਗਏ, ਸਾਡੇ ਕੋਲੋਂ ਸਾਡੇ ਕੋਲੋਂ ਲੰਮੇ ਸਮੇਂ ਤੋਂ ਬਾਅਦ ਦੇ ਵਿੱਚ ਗਏ ਤੇ ਇਹਨਾਂ ਦੀ ਤਬੀਅਤ ਇੱਥੇ ਵੀ ਥੋੜ੍ਹੀ ਠੀਕ ਨਹੀਂ ਸੀ ਤੇ ਸਾਰਿਆਂ ਨੇ ਇਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਪਿੰਡ ਜਾਓ। ਕਿ ਇੱਕ ਵੱਡੇ ਕਿਸਾਨ ਆਗੂ ਨੂੰ ਆਪਣਾ ਜੀਵਨ ਦਾਅ ਦੇ ਉੱਤੇ ਲਾਉਣਾ ਪੈਂਦਾ। ਉਸ ਤੋਂ ਬਾਅਦ ਦੇ ਵਿੱਚ ਸਾਡੇ ਇੱਕ ਸੌ ਗਿਆਰਾਂ ਕਿਸਾਨ ਔਰ ਫਿਰ ਇੱਕ ਸੌ ਇੱਕੀ ਹੋ ਗਏ ਸੀਗੇ ਅਸੀਂ ਲਾਸਟ ਦੇ ਵਿੱਚ, ਉਹ ਵੀ ਭੁੱਖ ਹੜਤਾਲ ਦੇ ਉੱਤੇ ਬੈਠੇ।
ਇੱਕ ਗੱਲ ਇਹ ਵੀ ਹੈ ਕਿ ਬਜਟ ਸੈਸ਼ਨ ਹੋ ਕੇ ਲੰਘਿਆ, ਬਜਟ ਸੈਸ਼ਨ 'ਚ ਕਿਸਾਨਾਂ ਵਕਤ ਬਾਰੇ ਕੋਈ ਵੱਡਾ ਐਲਾਨ ਨਹੀਂ ਹੋਇਆ ਜਾਂ ਕੋਈ ਵੱਡਾ ਪੈਕੇਜ ਨਹੀਂ ਜਿਹੜਾ ਰੱਖਿਆ ਗਿਆ। ਕਿਸਾਨ ਵੀ ਬਹੁਤ ਵਿਰੋਧ ਕਰ ਰਹੇ ਆ, ਵਿਰੋਧੀ ਧਿਰ ਵੀ ਇਸ ਦੇ ਆਵਾਜ਼ ਬੁਲੰਦ ਕਰ ਰਹੀ ਹੈ।
ਅਸੀਂ ਗੱਲਬਾਤ ਸਰ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਗੱਲਬਾਤ ਚਾਹੁੰਦੀ ਹੈ, ਉਹਦੇ ਸਿੱਟੇ ਜਿਹੜੇ, ਉਹਦਾ ਰਿਜ਼ਲਟ ਜਿਹੜਾ ਵਾ ਉਹ ਵਧੀਆ ਹੋਣਾ ਚਾਹੀਦਾ।
ਖਨੌਰੀ ਬਾਰਡਰ ਤੇ ਮਹਾਪੰਚਾਇਤ ਸੱਦੀ ਜਾਂਦੀ ਹੈ, ਪਰ ਉੱਥੇ ਉਸ ਸਮੇਂ ਵੱਡੀ ਹਲਚਲ ਪੈਦਾ ਹੋ ਜਾਂਦੀ ਹੈ ਜਦੋਂ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜ ਜਾਂਦੀ ਹੈ ਤੇ ਉਹਨਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਜਿਹੜੀ ਆ ਜਾਂਦੀ ਹੈ, ਜਿਨ੍ਹਾਂ ਨੂੰ ਕਿ ਰਜਿੰਦਰਾ ਹਸਪੀਟਲ ਕੱਲ੍ਹ ਹੀ ਜਿਹੜਾ ਐਡਮਿਟ ਕਰਾਇਆ ਜਾਂਦਾ। ਤੇ ਅੱਜ ਉਹਨਾਂ ਦੀ ਹਾਲਤ ਕੀ ਹੈ, ਕਿਵੇਂ ਆ ਉਹਨਾਂ ਦੀ ਸਿਹਤ, ਉਸ ਸੰਬੰਧੀ ਗੱਲਬਾਤ ਕਰਨ ਪਹੁੰਚੇ ਆ। ਸਾਡੇ ਨਾਲ ਕਿਸਾਨ ਆਗੂ ਨੇ ਨਸੀਬ ਸਿੰਘ ਬੀਕੇਯੂ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਹੁਣ ਸਿਰਸਾ ਸਾਹਿਬ ਦੀ ਕਿਵੇਂ ਸਿਹਤ ਤੇ ਕਿੱਦਾਂ ਦੇ ਹਾਲਾਤ ਲੱਗ ਰਹੇ ਜੀ ਉਹਨਾਂ ਦੇ?
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਜਿਹੜਾ ਸਾਡਾ ਸਿਰਸਾ ਜੀ ਦਾ ਹਾਲ ਚਾਲ ਪੁੱਛਣ ਵਾਸਤੇ ਤੁਸੀਂ ਹਸਪੀਟਲ ਤੱਕ ਪਹੁੰਚ ਕੀਤੀ ਆ। ਮੈਂ ਨਸੀਬ ਸਿੰਘ ਸਾਂਗਣਾ, ਸੂਬਾ ਪ੍ਰਧਾਨ ਬੀਕੇਯੂ ਸਰਸਾ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ। ਕੱਲ੍ਹ ਜੀ ਸਾਡੇ ਇਸ ਤਰ੍ਹਾਂ ਸੀਗਾ ਕਿ ਕੱਲ੍ਹ ਸਿਰਸਾ ਸਾਹਿਬ ਜਦੋਂ ਵੀਹ ਤੇ ਇੱਕੀ ਦੀ ਰਾਤ ਨੂੰ ਇੱਥੇ ਗਏ, ਸਾਡੇ ਕੋਲੋਂ ਸਾਡੇ ਕੋਲੋਂ ਲੰਮੇ ਸਮੇਂ ਤੋਂ ਬਾਅਦ ਦੇ ਵਿੱਚ ਗਏ ਤੇ ਇਹਨਾਂ ਦੀ ਤਬੀਅਤ ਇੱਥੇ ਵੀ ਥੋੜ੍ਹੀ ਠੀਕ ਨਹੀਂ ਸੀ ਤੇ ਸਾਰਿਆਂ ਨੇ ਇਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਪਿੰਡ ਜਾਓ। ਜਦੋਂ ਇਹ ਪਿੰਡ ਰਾਤ ਨੂੰ ਸੱਤ ਵਜੇ ਸਾਡੇ ਕੋਲੋਂ ਸ਼ਾਮ ਨੂੰ ਚੱਲਦੇ ਆ, ਬਾਰਾਂ ਸਾਢੇ ਬਾਰਾਂ ਵਜੇ ਘਰ ਪਹੁੰਚਦੇ ਤੇ ਉਦੋਂ ਜਾ ਥੋੜ੍ਹੀ ਦੇਰ ਬਾਅਦ ਦੇ ਵਿੱਚ ਇਹਨਾਂ ਨੂੰ ਜਾ ਕੇ ਉੱਥੇ ਵੀ ਹਾਰਟ ਅਟੈਕ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਅੰਮ੍ਰਿਤਸਰ ਇਹਨਾਂ ਨੂੰ ਐਡਮਿਟ ਕਰਵਾਇਆ ਗਿਆ ਜੀ। ਉਸ ਤੋਂ ਬਾਅਦ ਦੇ ਵਿੱਚ ਇਹ ਟਰੀਟਮੈਂਟ ਇਹਨਾਂ ਦਾ ਚੱਲਦਾ ਰਿਹਾ ਤੇ ਉਹ ਟਰੀਟਮੈਂਟ ਚੱਲਦੇ ਦੇ ਵਿੱਚ ਆਣ ਕੇ ਖਨੌਰੀ ਬਾਰਡਰ ਤੇ ਫੇਰ ਆ ਗਏ ਸੀਗੇ। ਕੱਲ੍ਹ ਇਹਨਾਂ ਨੂੰ ਅਚਾਨਕ ਕੋਈ ਸਾਢੇ ਦਸ ਵਜੇ ਦੇ ਕਰੀਬ, ਜਦੋਂ ਸਾਡੀ ਮਹਾਂ ਪੰਚਾਇਤ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਇਹ ਡੱਲੇਵਾਲ ਸਾਹਿਬ ਦੀ ਟਰਾਲੀ ਦੇ ਬਿਲਕੁਲ ਕੋਲ ਖੜ੍ਹੇ ਸੀਗੇ, ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛ ਕੇ ਆਏ ਸੀਗੇ ਇਹ। ਉੱਥੋਂ ਜਦੋਂ ਟਰਾਲੀ ਤੋਂ ਬਾਹਰ ਨਿਕਲੇ ਤੇ ਸੰਗਤ ਕਾਫੀ ਸੀਗੀ, ਉਹਨਾਂ ਨੇ ਇਹਨੂੰ ਕੁਝ ਗੱਲਬਾਤ ਕਰਨ ਵਾਸਤੇ ਵੱਡੇ ਆਗੂ ਹੋਣ ਦੇ ਨਾਤੇ ਰੋਕ ਲਿਆ।
ਤੇ ਥੋੜ੍ਹੀ ਦੇਰ ਰੁਕਣ ਤੋਂ ਬਾਅਦ ਦੇ ਵਿੱਚ ਇਹਨਾਂ ਆਪਣੇ ਆਪ ਨੂੰ ਘਬਰਾਹਟ ਮਹਿਸੂਸ ਕੀਤੀ ਤੇ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਮੈਂ ਮਤਲਬ ਡਿੱਗ ਜਾਊਂਗਾ।
ਹੂੰ
ਤੇ ਨਾਲ ਖੜ੍ਹੇ ਨੌਜਵਾਨ ਜਿਹੜੇ ਸੀਗੇ, ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਮੈਂ ਇਹਨੂੰ ਇਸ ਤਰ੍ਹਾਂ ਪ੍ਰੋਬਲਮ ਆ ਗਈ, ਮੈਨੂੰ ਸਹਾਰਾ ਦਿਓ।
ਜੀ ਹੂੰ
ਉਹਨਾਂ ਨੇ ਖੜ ਕੇ ਤੇ ਨਾਲ ਹੀ ਸਾਡੇ ਇਹਨਾਂ ਨੂੰ ਲਟਾ ਦਿੱਤਾ ਮੰਜੀ 'ਤੇ।
ਜੀ
ਤੇ ਉਸ ਮੌਕੇ ਦੇ ਉੱਤੇ ਕਿਸਮਤ ਇਹ ਸੀਗੀ ਵਧੀਆ ਕਿ ਉੱਥੇ ਜਿਹੜਾ ਡੱਲੇਵਾਲ ਸਾਹਿਬ ਵਾਸਤੇ ਮਿੰਨੀ ਹਸਪੀਟਲ ਬਣਾਇਆ, ਉਹਨਾਂ ਦਾ ਸਟਾਫ ਵੀ ਮੌਜੂਦ ਸੀ ਤੇ ਡਾਕਟਰ ਸਵਾਇਮਾਨ ਦੀ ਟੀਮ ਜਿਹੜੀ ਉਹ ਵੀ ਮੌਕੇ ਦੇ ਉੱਤੇ ਬਹੁਤ ਜਲਦੀ ਦੇ ਵਿੱਚ ਸਵਾਇਮਾਨ ਵਾਲੀ ਟੀਮ ਹੀ ਜਿਹੜੀ ਡਾਕਟਰ ਅਵਤਾਰ ਸਿੰਘ ਹੋਣੀ, ਉਹ ਫਟਾਫਟ ਉਹਨਾਂ ਨੇ ਆਣ ਕੇ ਤੇ ਇਹਨਾਂ ਦੀ ਫਸਟ ਫਸਟ ਏਡ ਦਿੱਤੀ ਤੇ ਸਾਰੇ ਡਾਕਟਰਾਂ ਨੇ ਆਣ ਕੇ ਤੇ ਇਹਨਾਂ ਨੂੰ ਉੱਥੇ ਕਵਰ ਕਰਕੇ ਤੇ ਆਪਣਾ ਜੋ ਵੀ ਉੱਥੇ ਫਸਟ ਏਡ ਮੈਡੀਕਲ ਸਹੂਲਤ ਜੋ ਵੀ ਚਾਹੀਦੀ ਸੀਗੀ ਜ਼ਰੂਰੀ, ਉਹ ਦਿੱਤੀ ਗਈ ਤੇ ਉਹਦੇ ਨਾਲ ਸਾਡਾ ਜਿਹੜਾ ਸੀ ਇਹ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ।
ਜੀ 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 ਫਸਟ ਏਡ ਜੀ ਜੀ ਹੂੰ ਜੀ
ਤੇ ਉਹਨਾਂ ਨੇ ਫਿਰ ਸਾਨੂੰ ਫਰਦਰ ਜਿਹੜਾ ਸੀਗਾ ਕੱਲ੍ਹ ਇੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਸੀ ਜੀ।
ਜੀ। ਤਾਂ ਜਿਵੇਂ ਆਪਾਂ ਦੇਖਿਆ ਕਿ ਕੱਲ੍ਹ ਨੂੰ ਮੀਟਿੰਗ ਵੀ ਹੋਣ ਜਾ ਰਹੀ ਹੈ ਕੇਂਦਰ ਸਰਕਾਰ ਨਾਲ, ਤੇ ਪਹਿਲਾਂ ਜਿਹੜੀ ਮਹਾ ਪੰਚਾਇਤ ਵੀ ਹੋਈ, ਤਾਂ ਇਹ ਵੱਡੀ ਘਟਨਾ ਵੀ ਦੇਖਣ ਨੂੰ ਮਿਲੀ। ਕਿ ਲੱਗਦਾ ਹੈ ਕਿ ਇਸ ਦਾ ਅਸਰ ਕਿਤੇ ਨਾ ਕਿਤੇ ਮੀਟਿੰਗ ਤੇ ਵੀ ਪਏਗਾ ਕਿ ਮੀਟਿੰਗ 'ਚ ਜਿਹੜਾ ਵਫਦ ਪਹੁੰਚੇਗਾ ਉਹ ਫੈਸਲਾ ਲਏਗਾ ਕਿ ਕਿਸਾਨਾਂ ਦੇ ਵੱਲ ਕੋਈ ਵੱਡਾ ਕਦਮ ਚੁੱਕਿਆ ਜਾਏ, ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ?
ਵੇਖੋ ਜੀ, ਕਿਸਾਨਾਂ ਦਾ ਜਿਹੜਾ ਸਾਡੇ ਸਰਕਾਰ ਦੇ ਨਾਲ ਸਾਡੀ ਕੱਲ੍ਹ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਸਾਡਾ ਜਿਹੜਾ ਵਾ ਡੈਲੀਗੇਸ਼ਨ ਬਣ ਚੁੱਕਾ, ਉਹ ਡੈਲੀਗੇਸ਼ਨ ਬਣ ਚੁੱਕਾ, ਉਹਦੀਆਂ ਤਿਆਰੀਆਂ ਦੇ ਵਿੱਚ ਸਾਡੇ ਕਿਤੇ ਵੀ ਰੁਕਾਵਟ ਨਹੀਂ ਆਉਣ ਵਾਲੀ, ਕਿਉਂ ਸਾਡੇ ਜਿਹੜੇ ਵੱਡੇ ਆਗੂ ਆ ਉਹ ਮੈਂਟਲੀ ਬਿਲਕੁਲ ਪ੍ਰਪੇਅਰ ਬੈਠੇ ਆ।
ਜੀ ਹੂੰ ਜੀ ਹੂੰ
ਉਹਨਾਂ ਨੇ ਜ਼ਿੰਮੇਵਾਰੀਆਂ ਆਪੋ ਆਪਣੀਆਂ ਉਹਨਾਂ ਨੂੰ ਸੌਂਪੀਆਂ ਗਈਆਂ, ਤਿਆਰੀ ਕਰਾਈ ਗਈ ਆ। ਜਿਸ ਤਰ੍ਹਾਂ ਕਿ ਚਲੋ ਸਾਡੇ ਵੱਡੇ ਲੀਡਰ ਜਿਹੜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੂੰ ਅੱਸੀ ਦਿਨ ਹੋ ਗਏ, ਅੱਸੀ ਦਿਨ ਹੋ ਚੁੱਕੇ ਆ ਉਹਨਾਂ ਨੂੰ ਮਰਨ ਵਰਤ 'ਤੇ ਬੈਠਿਆਂ ਨੂੰ, ਤੇ ਸਿਹਤ ਉਹਨਾਂ ਦੀ ਬਹੁਤ ਕਮਜ਼ੋਰ ਹੋ ਚੁੱਕੀ ਆ, ਪਰ ਹੌਸਲੇ ਉਹਨਾਂ ਦੇ ਬੁਲੰਦ ਆ।
ਅੱਜ ਹੋ ਗਏ। ਹਾਂਜੀ। ਹੂੰ
ਉਹਨਾਂ ਨੇ ਵੀ ਇੱਛਾ ਜ਼ਾਹਰ ਕੀਤੀ ਕਿ ਮੈਂ ਇਸ ਮੀਟਿੰਗ ਦੇ ਵਿੱਚ ਜ਼ਰੂਰ ਹਿੱਸਾ ਲਵਾਂਗਾ। ਜਿਸ ਤਰ੍ਹਾਂ ਕਿ ਸਾਡੇ ਬਲਦੇਵ ਸਿੰਘ ਜੀ ਸਰਸਾ ਜੀ ਆ, ਇਹਨਾਂ ਨੇ ਇਹਨਾਂ ਇਹ ਵੱਡੇ ਆਗੂ ਸੀਗੇ, ਇਹਨਾਂ ਨੇ ਵੀ ਜਾਣਾ ਸੀਗਾ, ਵੈਸੇ ਬਣਦਾ ਸੀਗਾ ਜਾਣਾ ਕਿ ਚਲੋ ਵੱਡੇ ਆਗੂ ਹੋਣ ਦੇ ਨਾਤੇ, ਲੇਕਿਨ ਇਹ ਕੋਈ ਅੜਿੱਕਾ ਨਹੀਂ ਪਊਗਾ ਇਹ, ਕਿਉਂ ਸਾਡੇ ਹੋਰ ਵੀ ਸਾਡੀ ਸੀਨੀਅਰ ਲੀਡਰਸ਼ਿਪ ਦੀ ਬਹੁਤ ਲੰਮੀ ਕਤਾਰ ਆ ਤੇ ਇਹਦੇ ਵਿੱਚ ਕੋਈ ਆਗੂ ਆਉਣ ਨਹੀਂ ਵਾਲੀ।
ਹੂੰ ਬਿਲਕੁਲ ਜੀ। ਹੂੰ ਹੂੰ
ਬਾਕੀ ਸਾਰੇ ਆਗੂ ਜਿਹੜੇ ਆ ਇਹਨਾਂ ਦਾ ਹਾਲ ਚਾਲ ਪੁੱਛ ਕੇ, ਇਹਨਾਂ ਦੀ ਸਲਾਹ ਲੈ ਕੇ ਗਏ ਆ ਸਾਰੇ ਜਾਣੇ, ਤੇ ਅਜੇ ਵੀ ਆ ਰਹੇ ਇਹਨਾਂ ਦੇ ਕੋਲ। ਇਹੋ ਜਿਹਾ ਕੋਈ ਮੈਨੂੰ ਲੱਗਦਾ ਨਹੀਂ ਕਿ ਕੋਈ ਇਹੋ ਜਿਹਾ ਅੜਿੱਕਾ ਆਊਗਾ, ਉਹਦੀ ਸੰਭਾਵਨਾ ਹੋਵੇ ਕੋਈ।
ਜਿਵੇਂ ਪਹਿਲਾਂ ਹੀ ਸਰਬਨ ਸਿੰਘ ਪੰਧੇਰ ਨੇ ਐਲਾਨ ਕੀਤਾ ਹੈ ਕਿ ਜੇ ਚੌਦਾਂ ਫਰਵਰੀ ਨੂੰ ਕੋਈ ਨਤੀਜਾ ਨਹੀਂ ਨਿਕਲਿਆ ਤਾਂ ਪੱਚੀ ਫਰਵਰੀ ਨੂੰ ਫਿਰ ਤੋਂ ਚਾਲੇ ਪਾਏ ਜਾਣਗੇ ਦਿੱਲੀ ਦੇ ਵੱਲ। ਤਾਂ ਕੀ ਲੱਗਦਾ ਹੈ ਕਿ ਗੱਲ ਬਣ ਪਾਏਗੀ? ਜੇ ਨਾ ਗੱਲ ਬਣ ਪਾਈ ਤਾਂ ਕਿੱਦਾਂ ਦੇ ਜਿਹੜੇ ਆ ਹੋਰ ਐਕਸ਼ਨ ਲਏ ਜਾਣਗੇ ਕਿਸਾਨਾਂ ਵੱਲੋਂ? ਕਿਉਂਕਿ ਜਗਜੀਤ ਸਿੰਘ ਡੱਲੇਵਾਲ ਤਾਂ ਮਰਨ ਵਰਤ ਤੇ ਬੈਠੇ ਹੀ ਆ, ਇੱਕ ਸੌ ਇੱਕ ਕਿਸਾਨ ਵੀ ਮਰਨ ਵਰਤ ਤੇ ਬੈਠ ਗਏ ਸੀ, ਜਿਨ੍ਹਾਂ ਨੂੰ ਕਿ ਬਾਅਦ 'ਚ ਜਿਹੜਾ ਉਠਾਇਆ ਗਿਆ ਜਦੋਂ ਮੀਟਿੰਗ ਦਾ ਸਮਾਂ ਆਉਂਦਾ। ਲੱਗਦਾ ਨਹੀਂ ਕਿ ਸਮੇਂ ਤੋਂ ਪਹਿਲਾਂ ਸਰਕਾਰ ਨੂੰ ਕੁਝ ਕਰਨਾ ਚਾਹੀਦਾ?
ਵੇਖੋ ਜੀ, ਸਰਕਾਰ ਨੂੰ ਤਾਂ ਬਹੁਤ ਪਹਿਲਾਂ ਕਰਨਾ ਚਾਹੀਦਾ ਸੀਗਾ, ਇਹ ਮੌਕਾ ਹੀ ਨਹੀਂ ਸੀਗਾ ਦੇਣਾ ਚਾਹੀਦਾ ਕਿ ਇਹ ਨੌਬਤ ਆ ਜਾਂਦੀ ਕਿ ਇੱਕ ਵੱਡੇ ਕਿਸਾਨ ਆਗੂ ਨੂੰ ਆਪਣਾ ਜੀਵਨ ਦਾਅ ਦੇ ਉੱਤੇ ਲਾਉਣਾ ਪੈਂਦਾ। ਉਸ ਤੋਂ ਬਾਅਦ ਦੇ ਵਿੱਚ ਸਾਡੇ ਇੱਕ ਸੌ ਗਿਆਰਾਂ ਕਿਸਾਨ ਔਰ ਫਿਰ ਇੱਕ ਸੌ ਇੱਕੀ ਹੋ ਗਏ ਸੀਗੇ ਅਸੀਂ ਲਾਸਟ ਦੇ ਵਿੱਚ, ਉਹ ਵੀ ਭੁੱਖ ਹੜਤਾਲ ਦੇ ਉੱਤੇ ਬੈਠੇ।
ਜੀ ਜੀ
ਤੇ ਇਹ ਤੇ ਸਰਕਾਰ ਦਾ ਵੈਸੇ ਚਲੋ ਦੇਖ ਸਕਦੇ ਹੋ ਤੁਸੀਂ ਵੀ ਕਿ ਇਹ ਸਰਕਾਰ ਨੇ ਸਾਨੂੰ ਮਤਲਬ ਇੱਕ ਸਿਰ ਪਾਸੇ ਤੇ ਹਟਾ ਕੇ ਇੱਕ ਆਪਣੇ ਨਾਗਰਿਕ ਨਾ ਸਮਝਦੇ ਆ, ਸਾਨੂੰ ਸਾਡੇ ਵੱਡੇ ਆਗੂਆਂ ਦੀ ਜ਼ਿੰਦਗੀ ਦਾਅ ਦੇ ਉੱਤੇ ਲਾਈ।
ਜੀ ਹੂੰ
ਪਰ ਜਿਹੜੀ ਕੱਲ੍ਹ ਦੀ ਸਾਡੀ ਹੋਣ ਵਾਲੀ ਮੀਟਿੰਗ ਹੈ, ਇਹ ਸਾਨੂੰ ਇਹ 'ਤੇ ਬੜੀ ਆਸ ਹੈ ਕਿ ਇਹਦੇ ਵਿੱਚੋਂ ਸਰਕਾਰ ਹੈ ਜਿਹੜੀ ਉਹ ਵੀ ਯੂ ਟਰਨ ਲੈ ਰਹੀ ਹੈ, ਉਹ ਆਪਣੀਆਂ ਨੀਤੀਆਂ ਨੂੰ ਛੱਡ ਕੇ ਤੇ ਕਿਸਾਨਾਂ ਦੀਆਂ ਮੰਗਾਂ ਵੱਲ ਜ਼ਰੂਰ ਧਿਆਨ ਦੇਊਗੀ।
ਜੀ ਜੀ
ਸਾਨੂੰ ਇਹ 'ਤੇ ਪੂਰਨ ਉਮੀਦ ਹੈ। ਬਾਕੀ ਜਿਹੜੀ
ਪਰ ਤੁਸੀਂ ਕਹਿ ਰਹੇ ਹੋ ਯੂ ਟਰਨ ਲੈ ਰਹੀ ਹੈ ਸਰਕਾਰ, ਪਰ ਪੁਖਤਾ ਪ੍ਰਬੰਧ ਤਾਂ ਉਸ ਤੋਂ ਦੁੱਗਣੇ ਤੋਂ ਤਿੱਗਣੇ ਕੀਤੇ ਜਾ ਰਹੇ ਆ ਦੋਵੇਂ ਬਾਰਡਰਾਂ ਤੇ ਕਿ ਕਿਸਾਨ ਕਿਸੇ ਵੀ ਤਰ੍ਹਾਂ ਹਰਿਆਣੇ 'ਚ ਐਂਟਰ ਨਾ ਹੋ ਸਕਣ।
ਵੇਖੋ ਜੀ, ਗੱਲ ਇਹ ਹੈ ਕਿ ਅਸੀਂ ਕਾਨੂੰਨ ਨਹੀਂ ਤੋੜਨਾ ਚਾਹੁੰਦੇ, ਅਸੀਂ ਸ਼ੁਰੂ ਤੋਂ ਅਮਨ ਪਸੰਦ ਰਹੇ ਹਾਂ ਤੇ ਬਾ ਅਮਲ ਅਮਨ ਅਸੀਂ ਜਿਹੜੀ ਆ ਜਿੰਨੀਆਂ ਵੀ ਸਾਡੀਆਂ ਕਾਰਵਾਈਆਂ ਹੋਈਆਂ ਉਹ ਹੁੰਦੀਆਂ ਰਹੀਆਂ, ਤੇ ਅਸੀਂ ਹੁਣ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣਾ ਚਾਹੁੰਦੇ।
ਜੀ
ਅਸੀਂ ਸਰਕਾਰ ਦੇ ਕੋਲੋਂ ਰਸਤਾ ਅਸੀਂ ਰੋਕਿਆ ਨਹੀਂ, ਸਰਕਾਰ ਦੇ ਕੋਲੋਂ ਅਸੀਂ ਰਸਤਾ ਮੰਗਿਆ, ਸਰਕਾਰ ਸਾਨੂੰ ਰਸਤਾ ਦੇ ਨਹੀਂ ਰਹੀ। ਆਮ ਪਬਲਿਕ ਨੂੰ ਉਹਦੇ ਵਿੱਚ ਬੜੀਆਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ। ਅਸੀਂ ਤਾਂ ਕਹਿੰਦੇ ਹਾਂ ਕਿ ਇਹ ਜਿਹੜੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਹੋਏ ਜਾਂ ਸੈਂਟਰ ਸਰਕਾਰ ਨੇ, ਇਹ ਜਿਹੜਾ ਵਾ ਰਸਤੇ ਰੋਕ ਕੇ ਸਾਡੇ ਕਿਸਾਨਾਂ ਦੇ ਹੀ ਨਹੀਂ, ਸਾਡੇ ਪੂਰੇ ਭਾਰਤ ਵਾਸੀਆਂ ਦੇ, ਪੰਜਾਬ ਵਾਸੀਆਂ ਦੇ ਜਿਹੜੇ ਆ ਰਸਤੇ ਰੋਕੇ ਆ, ਇਹਨਾਂ ਨੂੰ ਕਿਤੇ ਨਾ ਕਿਤੇ ਕੋਈ ਇਸ ਚੀਜ਼ ਦੇ ਉੱਤੇ ਧਿਆਨ ਦੇਣਾ ਚਾਹੀਦਾ, ਰਸਤੇ ਖੋਲ੍ਹਣੇ ਚਾਹੀਦੇ।
ਇੱਕ ਗੱਲ ਇੱਕ ਗੱਲ ਇਹ ਵੀ ਹੈ ਕਿ ਬਜਟ ਸੈਸ਼ਨ ਹੋ ਕੇ ਲੰਘਿਆ, ਬਜਟ ਸੈਸ਼ਨ 'ਚ ਕਿਸਾਨਾਂ ਵਕਤ ਬਾਰੇ ਕੋਈ ਵੱਡਾ ਐਲਾਨ ਨਹੀਂ ਹੋਇਆ ਜਾਂ ਕੋਈ ਵੱਡਾ ਪੈਕੇਜ ਨਹੀਂ ਜਿਹੜਾ ਰੱਖਿਆ ਗਿਆ। ਕਿਸਾਨ ਵੀ ਬਹੁਤ ਵਿਰੋਧ ਕਰ ਰਹੇ ਆ, ਵਿਰੋਧੀ ਧਿਰ ਵੀ ਇਸ ਦੇ ਆਵਾਜ਼ ਬੁਲੰਦ ਕਰ ਰਹੀ ਆ, ਤਾਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜਾ ਸਰਕਾਰ ਕਿਤੇ ਨਾ ਕਿਤੇ ਜਿਹੜੇ ਆ ਪੋਜ਼ੀਟਿਵ ਮਾਹੌਲ 'ਚ ਹੈਗੀ ਆ ਜਾਂ ਸਾਰਥਕ ਜਿਹੜੇ ਆ ਹੱਲ ਕੱਢਣ 'ਚ ਹੈਗੀ ਆ?
ਵੇਖੋ ਜੀ, ਗੱਲ ਇਹ ਹੈ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਇਹਨਾਂ ਨੇ ਸਾਨੂੰ ਖੁਦ ਆ ਕੇ ਕਿਸਾਨਾਂ ਦੇ ਨਾਲ ਇਹਨਾਂ ਨੇ ਰਾਬਤਾ ਕਾਇਮ ਕੀਤਾ, ਡੱਲੇਵਾਲ ਦੀ ਸਥਿਤੀ ਨੂੰ ਵੇਖ ਕੇ, ਜਿਸ ਤਰ੍ਹਾਂ ਡੱਲੇਵਾਲ ਸਾਹਿਬ ਦੀ ਸਿਹਤ ਜਦੋਂ ਜ਼ਿਆਦਾ ਵਿਗੜ ਗਈ ਚੁੱਕੀ ਸੀ, ਉਧਰੋਂ ਸਾਡੇ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਸੀ ਉਹ ਵੀ ਰੋਸ ਵਜੋਂ ਡੱਲੇਵਾਲ ਸਾਹਿਬ ਦੀ ਤਬੀਅਤ ਨੂੰ ਵੇਖ ਕੇ ਤੇ ਉਹਨਾਂ ਨੇ ਵੀ ਇੱਛਾ ਜ਼ਾਹਰ ਕੀਤੀ ਵੀ ਨਹੀਂ, ਸਾਨੂੰ ਡੱਲੇਵਾਲ ਤੋਂ ਪਹਿਲਾਂ ਚਾਹੁੰਦੇ ਹਾਂ ਕਿ ਅਸੀਂ ਸ਼ਹਾਦਤ ਦੇਈਏ।
ਉਹ ਜਦੋਂ ਬੈਠ ਕੇ ਤੇ ਸਰਕਾਰ ਦੇ ਉੱਤੇ ਦਬਾਅ ਵਧਿਆ, ਸਰਕਾਰ ਨੇ ਖੁਦ ਜਿਹੜਾ ਵਾ ਸਾਡੇ ਦੇ ਨਾਲ ਕਿਸਾਨਾਂ ਦੇ ਕਿਸਾਨ ਆਗੂਆਂ ਦੇ ਨਾਲ ਸੰਪਰਕ ਬਣਾ ਕੇ ਤੇ ਉਹਨਾਂ ਗੱਲਬਾਤ ਦੀ ਇੱਛਾ ਜ਼ਾਹਰ ਕੀਤੀ ਆ। ਅਸੀਂ ਇਸ ਗੱਲ ਤੋਂ ਨਹੀਂ ਕਹਿ ਸਕਦੇ ਕਿ ਸਰਕਾਰ ਸਾਡੇ ਨਾਲ ਗੱਲਬਾਤ ਕਰਨਾ ਨਹੀਂ ਚਾਹੁੰਦੀ। ਅਸੀਂ ਗੱਲਬਾਤ ਸਰ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਗੱਲਬਾਤ ਚਾਹੁੰਦੀ ਹੈ, ਉਹਦੇ ਸਿੱਟੇ ਜਿਹੜੇ, ਉਹਦਾ ਰਿਜ਼ਲਟ ਜਿਹੜਾ ਵਾ ਉਹ ਵਧੀਆ ਆਉਣਾ ਚਾਹੀਦਾ।